ਅੰਦਰ ਤਾਂ ਵੜ ਗਏ ਬਾਈ, ਹੁਣ ਸਾਨੂੰ ਇੱਧਰ ਬਾਹਰ ਦਾ ਰਸਤਾ ਨਹੀਂ ਆਉਂਦਾਗਾ।
ਚੱਲ ਇਹ ਵੀ ਬੰਦ।
ਹੈਂ?
ਇਹ ਵੀ ਬੰਦ।
ਇਧਰੋਂ ਵੀ ਬੰਦ ਹੈ। ਆਹ ਚੀਜ਼ ਬਾਈ ਮੈਨੂੰ ਥੋੜੀ ਠੀਕ ਲੱਗੀ, ਇਹ 'ਚ ਖੜੇ ਖੜੇ ਐਂ ਲੱਗਦਾਗਾ ਜਿਵੇਂ ਜਿਵੇਂ 2 ਮਿੰਟ ਤੁਸੀਂ ਖੜੇ ਰਹੋਗੇ, ਐਂ ਲੱਗਦਾ ਵੀ ਆਹ ਚੀਜ਼ ਵੀ ਨਾਲ ਇੱਧਰ ਉੱਧਰ ਨੂੰ ਆਸੇ-ਪਾਸੇ ਹੋਈ ਜਾਂਦੀ ਹੈਗੀ। ਆਹ ਦੇਖ ਤੇਰੀ ਦੀ ਗ੍ਰੇਟ ਗ੍ਰੇਟ ਖਲੀ ਹੈ। ਤੇ ਵਾਲ ਗਲਤ ਨਹੀਂ ਲਾਏ ਪਏ?
ਕਲੀਨ ਸ਼ੇਵ ਗਲਤ ਕੀਤੀ ਹੈ, ਗੋਰਾ ਬਾਬਾ ਕੀਤਾ ਮੈਂ।
ਹੂੰ, ਬਾਕੀ ਤਾਂ ਸਾਰਾ ਕੁਝ ਸਹੀ ਹੈ, ਵਾਲ ਥੋੜੇ ਜੇ। ਅਮਿਤਾਭ ਬੱਚਨ, ਟਾਈਮ ਘੱਟ ਆ, ਕਹਿ ਦੋ ਸਰ ਨੂੰ, ਸਰ ਜੀ ਸੌਰੀ, ਟਾਈਮ ਘੱਟ ਆ ਜੀ।
ਤੇ ਸਭ ਤੋਂ
ਤੁਹਾਡਾ ਨਾਮ ਕੀ ਹੈ ਜੀ?
ਆਫਰੀਨ। ਆਫਰੀਨ।
ਆਫਰੀਨ। ਹਾਂ ਬਾਬਾ, ਮੈਨੂੰ ਤੁਹਾਨੂੰ ਪਤਾ ਅੰਗਰੇਜ਼ੀ ਘੱਟ ਹੀ ਆਉਂਦੀ ਹੈ, ਤੁਸੀਂ ਆਪ ਹੀ ਸਮਝ ਲਿਓ ਬਸ।
ਨਹੀਂ ਨਹੀਂ, ਬਾਕੀ ਮੈਨੂੰ ਮੇਨ ਗੱਲ ਪਤਾ ਕੀ ਸੋਹਣੀ ਲੱਗੀ?
ਹਾਂ।
ਮੈਂ ਤੁਸੀਂ ਕੀ ਕਿਹਾ ਸੀ? ਚਾਹ ਲਓ।
ਅੱਗੇ ਰੋਕ ਕੇ ਸ਼ੱਕਰ ਠੋਕ ਕੇ।
ਆਹ ਗੱਲ ਮੈਨੂੰ ਘੈਂਟ ਲੱਗੀ।
ਸਭ ਤੋਂ ਪਹਿਲਾਂ ਆ ਗਏ ਜੀ ਅਸੀਂ Moj Mahal, ਠੀਕ ਹੈ ਜੀ। ਇਹ ਵੀ ਨਵੀਂ jaipur city ਦੇ ਵਿੱਚ ਨਵੀਂ ਘੁੰਮਣ ਵਾਲੀ ਚੀਜ਼ ਬਣੀ ਆ, ਮਤਲਬ ਦੇਖਣ ਵਾਲੀ। ਕਹਿੰਦੇ ਅੰਦਰੋਂ ਸੋਹਣਾ ਗਾ, ਬਾਕੀ ਪਤਾ ਨਹੀਂ, ਆਟੋ ਵਾਲੇ ਬਾਈ ਨੇ ਦੱਸਿਆਗਾ। ਤੇ ਟਿਕਟ ਟੁਕਟ ਵੀ ਪੁੱਛਦੇ ਆ ਕੀ ਆ ਅੰਦਰੋਂ। ਇਹ ਸਾਰਾ ਏਸੀ ਹੈਗਾ। ਇਹ 2 ਸਾਲ ਹੋ ਗਏ ਬਾਈ ਨੂੰ, ਕਹਿੰਦਾ ਨਵੀਂ ਬਣੀ ਆ ਸਿਟੀ ਇਹ। ਸਿਟੀ ਨਹੀਂ ਸੌਰੀ, ਮਤਲਬ ਇਹ ਬਿਲਡਿੰਗ ਨਵੀਂ ਬਣੀ ਹੈਗੀ ਇਹ ਘੁੰਮਣ ਵਾਲੀ, Moj Mahal। ਇੱਕ ਪਰਸਨ ਦੀ ਜੀ 500 ਰੁਪਈਆ ਟਿਕਟ ਹੈਗੀ। ਜੇ ਤੁਸੀਂ ਕੈਸ਼ ਕਰੋਗੇ ਤਾਂ 500 ਆ, ਜੇ ਤੁਸੀਂ ਆਨਲਾਈਨ ਕਰੋਗੇ ਤਾਂ 1025 ਰੁਪਏ, 525 ਰੁਪਏ ਆ। ਤੇ ਹੁਣ ਅਸੀਂ ਦੋ ਟਿਕਟਾਂ ਲਈਆਂ ਗਈਆਂ 1050 ਰੁਪਏ ਦੀਆਂ। ਅੰਦਰ ਆ ਕੇ ਬਾਈ ਤੁਹਾਨੂੰ ਆਹ ਦੇ ਦੇਣਗੇ ਤੇ ਬੂਟਾਂ ਤੇ ਇਹ ਚੜਾਉਣੇ ਆਗੇ, ਠੀਕ। ਬੂਟ ਇਹਦੇ ਅੰਦਰ ਪਾਉਣੇ ਕਿ ਇਹ ਬੂਟਾਂ 'ਚ ਪਾਉਣੇ ਆ?
ਬੂਟ ਇਹਦੇ ਅੰਦਰ ਪਾਉਣੇ।
ਹਾਂ, ਫੇਰ ਠੀਕ ਆ, ਚੱਲ। ਐਂਟਰੀ ਹੋ ਗਈ ਜੀ।
कांच की भूल भुलैया, हाथ आगे करके जाना है, बाहर निकलने का रास्ता ढूंढना है। कैमरा में।
ਕਿਵੇਂ ਮੈਮ, ਇੱਕ ਵਾਰੀ ਦੱਸੋ, ਕੈਮਰਾ ਇਧਰ ਮਾੜਾ ਜਿਹਾ ਦੱਸ ਦਿਓ।
ये कांच की भूल भुलैया, हाथ आगे करके जाना है, बाहर निकलने का रास्ता ढूंढना है आपको, एग्जिट सर्च करना है।
ਠੀਕ ਆ ਜੀ, ਠੀਕ ਆ। ਮਤਲਬ ਕੰਚ ਦਾ ਰਸਤਾ ਗਾ, ਭੁੱਲ ਭੁਲਈਆ ਕਹਿੰਦੇ ਜਿਹੜਾ ਇਹ ਫਿਲਮ 'ਚ ਵੀ ਸੀ ਹੇਰਾ ਫੇਰੀ 'ਚ ਹਨਾ, ਉਦਾਂ ਗਾ ਵੀ ਉਹ ਬਾਹਰ ਜਾਣਾਗਾ ਆਪਾਂ।
ਫਿਲਮ ਦਾ ਨਾਮ ਭੂਲ ਭੁਲਈਆ ਸੀਗਾ।
ਅੱਛਾ, ਨਹੀਂ ਹੇਰਾ ਫੇਰੀ ਸੀ ਮੈਨੂੰ ਫਿਲਮ ਦਾ ਨਾਮ। ਚੱਲ।
ਹੇਰਾ ਫੇਰੀ ਤੇ
ਅੰਦਰ ਤਾਂ ਵੜ ਗਏ ਬਾਈ, ਹੁਣ ਸਾਨੂੰ ਇੱਧਰ ਬਾਹਰ ਦਾ ਰਸਤਾ ਨਹੀਂ ਆਉਂਦਾਗਾ।
ਚੱਲ ਇਹ ਵੀ ਬੰਦ।
ਹੈਂ?
ਇਹ ਵੀ ਬੰਦ।
ਇਧਰੋਂ ਵੀ ਬੰਦ ਆ।
नहीं है वहाँ पे एग्जिट।
ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ। ਮਿਲ ਗਿਆ, ਮਿਲ ਗਿਆ ਐਗਜ਼ਿਟ। ਆ ਜਾ, ਆ ਜਾ। ਇੱਧਰ ਹੈਗਾ ਜੀ ਭੂਤ ਬੰਗਲਾ, ਵੈਸੇ ਬਠਿੰਡੇ ਵੀ ਹੈਗਾ ਸੀ। ਆਏ ਬੀਬੀ।
ਪਾਪਾ ਜੀ, ਮੈਂ ਜੀਤ ਗਈ।
ਤੇਰੀ ਭੈਣ।
ਫੜ ਗਿਆ ਅੰਦਰ।
ਹਰਪਾਲ ਵਰਗੇ ਭੈੜੇ ਮੂੰਹ ਕਿੱਥੋਂ ਡਰਦੇ ਹੈਗੇ? ਹੈਂ?
ਬਾਹਰ ਤਾਂ ਨਿਕਲੇ ਨਹੀਂ। ਅਗਲੇ ਜੁੰਡੇ ਤੇਰੇ ਮੈਂ।
ਕੀ ਹਾਲ ਹੈ?
ਅਰੇ ਮੇਰੀ ਸ਼ਾਨ ਹੀ ਹੈ। ਹੱਥ ਸੱਟਿਆ ਪਾ ਚੱਲ।
ਚੱਲ। ਓ ਨਾ ਨਾ, ਆ ਤੇਰੀ ਭੈਣ ਨੂੰ ਹੱਥ ਆ ਗਿਆ ਸੀ।
ਮੈਂ ਅਫਸੋਸ ਕਰਨ ਲੱਗਿਆ ਸੀਗਾ।
ਬਾਜਾਂ ਹੀ ਬਾਹਲੀਆਂ ਭੈੜੀਆਂ ਨੇ।
ਚੱਲ ਅੰਦਰ। ਸ਼ੀਸ਼ਾ ਭੰਨਤਾ ਸਾਰਾ।
ਆਹ ਸ਼ੀਸ਼ੇ ਸ਼ੂਸ਼ੇ ਲੱਗਿਆ ਬਾਈ, ਲਾਈਟਾਂ ਲੂਟਾਂ ਜੀਆਂ ਭੂਤ ਬੰਗਲੇ ਚ ਬਾਹਰ ਆ ਕੇ। ਐਦੂੰ ਗਾਂਹ ਦੇਖਦੇ ਆ ਕੀ ਹੈਗਾ।
फिर ये फोटो वोटो खींच लो मैडम के साथ। विशेष में।
चलो अंदर देखते हैं हम तो।
ਅੱਗੇ ਲਿਖਿਆ ਹੋਇਆ ਬਾਈ ਅਲਾਦੀਨ ਕੀ ਦੁਨੀਆ, ਦੇਖਦੇ ਆਂਗਾ ਕੀ ਹੈਗਾ। ਇਹ ਹੈ ਜੀ, ਇਹ ਕਹਿੰਦੇ ਅਲਾਦੀਨ ਦੀ ਦੁਨੀਆ, ਮਤਲਬ ਤੁਸੀਂ ਇੱਥੇ ਫੋਟੋਆਂ ਫਾਟੋਆਂ ਖਿੱਚ ਸਕਦੇ ਹੋਗੇ, ਠੀਕ ਹੈ ਨਾ। ਇੱਕ ਆਹ ਚੀਜ਼ ਬਣਾਈ ਹੋਈ ਆ, ਵਾਲਪੇਪਰ ਜੇ ਲੱਗੇ ਹੋਏ ਹੈਗੇ ਤੇ ਆਹ ਹੈਗਾ ਅੰਦਰ। ਬਾਕੀ ਮੇਰੇ ਖਿਆਲ ਚ ਉਹਦਾ ਕੋਈ ਸਾਨੂੰ ਬਾਹਲਾ ਕੋਈ ਖਾਸ ਲੱਗ ਰਿਹਾ ਨਹੀਂਗਾ ਜਿਹੜੇ ਹਿਸਾਬ ਨਾਲ ਪੈਸੇ ਲਏ ਇਹਨਾਂ ਨੇ। ਚਲੋ ਹੁਣ ਤਾਂ ਆ ਹੀ ਗਏ ਅੰਦਰ। ਨਾ ਬਾਬਾ ਨਾ, ਐ ਫੋਟੋਗ੍ਰਾਫੀ ਨਾ ਕਰਿਆ ਕਰ। ਲੈ ਬਾਈ, ਮੈਨੂੰ ਤਾਂ ਸਮਝ ਨਹੀਂ ਆਈ ਵੀ ਕੀ ਇਹ ਵੋਲਟ ਟਰਨਲ ਹੈ, ਪਤਾ ਨਹੀਂ ਕੀ ਹੈ। ਇੱਕ ਵਾਰੀ ਮੈਡਮ ਜੀ ਬੋਲਿਓ ਇਹਦੇ ਚ ਮਾੜਾ ਜਿਹਾ, ਕੀ ਹੈ ਇਹ?
वोल्टेक्स टनल है, टनल से वैक्स म्यूजियम।
ਹਾਂ ਬਾਈ, ਤੁਸੀਂ ਸੁਣ ਲਿਆਗਾ ਕੀ ਹੈਗਾ, ਸਮਝ ਜਾਓ ਬਸ ਕੀ ਹੈਗਾ। ਇਹ ਤੋਂ ਪਤਾ ਨਹੀਂ ਅੱਗੇ ਜਾਣਾਗਾ, ਤੁਸੀਂ ਦੇਖ ਲਓ ਕੀ ਗੱਲਬਾਤ ਹੈਗੀ। ਸਿਰ ਜਾ ਘੁੱਕਦਾ ਹਰਪਾਲ। ਆਹ ਚੀਜ਼ ਬਾਈ ਮੈਨੂੰ ਥੋੜੀ ਠੀਕ ਲੱਗੀ, ਜੇ ਖੜੇ ਖੜੇ ਐਂ ਲੱਗਦਾਗਾ ਜਿਵੇਂ ਜਿਵੇਂ 2 ਮਿੰਟ ਤੁਸੀਂ ਖੜੇ ਰਹੋਗੇ, ਐਂ ਲੱਗਦਾ ਵੀ ਆਹ ਚੀਜ਼ ਵੀ ਨਾਲ ਇੱਧਰ ਉੱਧਰ ਨੂੰ ਆਸੇ-ਪਾਸੇ ਹੋਈ ਜਾਂਦੀ ਹੈਗੀ। ਆਹ ਦੇਖ ਤੇਰੀ, ਉਹ ਤੇਰੀ। ਅੱਗੇ ਆ ਗਿਆ ਜੀ 7 ਕਰੋੜ ਵਾਲਾ ਸਵਾਲ। ਹਰਪਾਲ, ਮੇਰੀ ਗੱਲ ਸੁਣ ਲੈ, ਉਹ ਮੇਰੀ ਗੱਲ ਸੁਣ, ਬੈਂਕ ਆਪਣੀ ਹੈਗੀ ਆ ਛੋਟੀ, ਇੰਨੇ ਪੈਸੇ ਨਹੀਂ ਆਉਣੇ ਆਪਣੇ ਅਕਾਊਂਟ 'ਚ, ਆਉਣੇ ਨਹੀਂ ਗੇ। ਆ ਜਾ, ਆ ਜਾ, ਘਰੇ ਚੱਲੀਏ। ਅਮਿਤਾਭ ਬੱਚਨ, ਟਾਈਮ ਘੱਟ ਆ, ਕਹਿ ਦੋ ਸਰ ਨੂੰ, ਸਰ ਜੀ ਸੌਰੀ, ਟਾਈਮ ਘੱਟ ਆ ਜੀ। ਡਾਕਟਰ APJ Abdul Kalam, ਠੀਕ ਹੈ ਜੀ, ਉਹਨਾਂ ਦਾ ਬੁੱਤ ਬਣਿਆ ਹੋਇਆ ਹੈਗਾ। ਤੇ ਆਹ ਬਾਬਾ ਜੀ ਪਤਾ ਨਹੀਂ ਸਾਨੂੰ ਕਿਹੜੇ ਹੈਗੇ, ਕਿੰਨਾ ਦਾ ਸਟੈਚੂ ਹੈ, ਵੈਸੇ ਇੱਥੇ ਲਿਖਿਆ ਹੋਊਗਾ।
ਜਿਹੜੇ ਹਿਸਾਬ ਨਾਲ ਕਹਿੰਦਾ ਕੰਨ ਤੇ ਨਾਲ ਇਹ।
ਕਿਸੇ ਵੀ ਚੀਜ਼ ਨੂੰ ਕਹਿੰਦੇ ਬਾਈ ਟੱਚ ਨਹੀਂ ਕਰਨਾ, ਉਂਗਲਾਂ ਵੱਢ ਦਾਂਗੇ ਕਹਿੰਦੇ ਜੇ ਟੱਚ ਕੀਤੀਆਂ ਤਾਂ। ਉਂਗਲਾਂ ਕਹਿੰਦੇ ਲਾਹ ਕੇ ਸਾਈਡ ਤੇ ਰੱਖ ਦਾਂਗੇ। ਆ ਹੈਗੀ ਆ ਜੀ ਗਾਇਤਰੀ ਦੇਵੀ, ਗਾਇਤਰੀ ਦੇਵੀ ਦੀ ਦਾ ਬੁੱਤ ਬਣਿਆ ਹੋਇਆ। ਉੱਥੇ ਬੈਠ ਸਕਦੇ ਆ ਕਿ ਬੈਠ ਨਹੀਂ ਸਕਦੇ? ਮਾੜਾ ਜਿਹਾ ਬੈਠ ਕੇ ਫੀਲਿੰਗ ਲੈ ਲਈਏ ਜੀ ਸੋਫੇ ਤੇ। ਆ ਲਓ ਜੀ, ਇੱਧਰ ਗਾਇਤਰੀ ਦੇਵੀ ਜੀ ਤੇ ਇੱਧਰ ਆਪਾਂ ਬੈਠੇ ਆ। ਆਹਾ ਜੀ ਬਣਿਆ ਹੋਇਆ ਸਟੈਚੂ ਮੈਸੀ ਫੁੱਟਬਾਲ, ਇਹਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਆਹ ਟੌਮ ਕਰੂਜ਼ ਫਿਲਮਾਂ ਵਾਲਾ, ਇੰਗਲਿਸ਼ ਮੂਵੀ ਵਾਲਾ ਟੌਮ ਕਰੂਜ਼। ਮਿਸਟਰ ਬੀਨ ਆ ਗਿਆ ਅੱਗੇ। ਆਹ ਕਿਹੜਾ ਹੈਗਾ? ਇਹਦੀਆਂ ਫਿਲਮਾਂ ਤਾਂ ਬਹੁਤ ਦੇਖੀਆਂ ਪਰ ਇਹਨਾਂ ਦਾ ਨਾਂ ਨਹੀਂ ਪਤਾ। ਚੈਪਲਿਨ ਪਤਾ ਨਹੀਂ ਕੀ ਇਦਾਂ ਦਾ ਕੁਛ ਆ, ਚਾਰਲੀ ਚੈਪਲਿਨ ਹੈ। ਇਹ ਕੌਣ ਆ? ਪ੍ਰਭਾਸ। ਲਓ ਜੀ, ਪ੍ਰਭਾਸ ਦਾ ਸਟੈਚੂ ਬਣਿਆ ਹੋਇਆ ਹੈਗਾ। ਸੈਂਡਲ ਮਰਪਾਲ ਮੈਨੂੰ ਥੋੜੇ ਜਿਹੇ ਉਹ ਲੱਗਦੇ ਆ ਯਾਰ, ਹੈਂ ਨਰਮ ਲੱਗਦੇ ਆ।
ਰੈਕਸੀਨ ਹੈ।
ਰੈਕਸੀਨਾ ਜਰਾਬਾਂ ਵੀ ਥੋੜ੍ਹੀਆਂ ਜਿਹੀਆਂ ਸਸਤੀਆਂ ਹੀ ਆ, ਆਪਣੇ ਵਾਲੀਆਂ ਨਾਲ ਦੀਆਂ ਰੇਹੜੀ ਵਾਲੀਆਂ। ਵੈਸੇ ਉਹ ਬਹੁਤ ਸੋਹਣਾ ਬਣਾਇਆ ਹੋਇਆ ਵਾ। ਹੈਂ ਦੀ ਗ੍ਰੇਟ ਗ੍ਰੇਟ ਖਲੀ ਹੈ ਤੇ ਵਾਲ ਗਲਤ ਨਹੀਂ ਲਾਏ ਪਏ?
ਕਲੀਨ ਸ਼ੇਵ ਗਲਤ ਕੀਤੀ ਹੋਈ ਹੈ, ਗੋਰਾ ਬਾਬਾ ਕੀਤਾ ਮੈਂ।
ਬਾਕੀ ਤਾਂ ਸਾਰਾ ਕੁਝ ਸਹੀ ਹੈ, ਵਾਲ ਥੋੜੇ ਜਿਹੇ ਉਹ ਲਾਏ ਪਏ ਆ। ਮਹਾਤਮਾ ਗਾਂਧੀ ਤੇ ਅੱਗੇ ਆ ਗਿਆ ਮਦਰ ਟਰੇਸਾ, ਮਦਰ ਟਰੇਸਾ ਜੀ ਦੀ ਉਹਨਾਂ ਦਾ ਸਟੈਚੂ ਬੁੱਤ। ਸਚਿਨ ਤੇਂਦੁਲਕਰ ਲੱਗਦਾ ਹਰਪਾਲ, ਮੈਂ ਨਾਮ ਹੀ ਪੜ੍ਹਦਾ। ਹਾਂ ਬਿਲਕੁਲ। ਨਾਲ ਉਹਦੇ ਬੈਟ ਬੂਟ ਰੱਖੇ ਪਏ ਆ ਹਰਪਾਲ। ਫੋਟੋ ਫਾਟੋ ਕਰਾਉਣੀ ਤਾਂ ਕੋਈ ਕਰਾ ਲਾ, ਨਹੀਂ ਚੱਲ ਗਿਆ ਜਾ। ਲਓ ਜੀ, ਸਾਨੂੰ ਇੱਥੇ ਇੱਕ ਮਤਲਬ ਬਹੁਤ ਦਿਨ ਹੋ ਗਏ ਘੁੰਮਦਿਆਂ ਨੂੰ, ਜਿੰਨੇ ਵੀ ਦਿਨ ਹੋ ਗਏ ਸਾਨੂੰ ਕੋਈ ਪੰਜਾਬੀ ਨਹੀਂ ਮਿਲਿਆ। ਜਿਹਨੇ ਪਹਿਲਾਂ ਮੈਡਮ ਜੀ ਮਿਲੇ ਨੇ, ਸਤਿ ਸ਼੍ਰੀ ਅਕਾਲ ਜੀ ਕਿਹਾ ਗਿਆ ਜੀ, ਪੰਜਾਬੀ ਬੋਲਿਆ, ਬਹੁਤ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ।
ਆਪਣਾ ਜੀ ਪੰਜਾਬ ਤੇ ਸਭ ਤੋਂ
ਤੁਹਾਡਾ ਨਾਮ ਕੀ ਹੈ ਜੀ?
आफरीन, आफरीन मुस्लिम हूँ मैं।
ਆਫਰੀ। ਹਾਂ ਬਾਬਾ, ਮੈਨੂੰ ਤੁਹਾਨੂੰ ਪਤਾ ਅੰਗਰੇਜ਼ੀ ਘੱਟ ਹੀ ਆਉਂਦੀ ਹੈ, ਤੁਸੀਂ ਆਪ ਹੀ ਸਮਝ ਲਿਓ ਬਸ।
ਨਹੀਂ ਨਹੀਂ, ਬਾਕੀ ਮੈਨੂੰ ਮੇਨ ਗੱਲ ਪਤਾ ਕੀ ਸੋਹਣੀ ਲੱਗੀ?
ਹਾਂ,
ਮੈਂ ਤੁਸੀਂ ਕੀ ਕਿਹਾ ਸੀਗਾ? ਚਾਹ ਲਓ।
अदब रोक के सकट ठोक के।
ਆਹ ਗੱਲ ਮੈਨੂੰ ਘੈਂਟ ਲੱਗੀ।
ਸਵੇਰ ਦੇ ਤੁਰੇ ਫਿਰਦੇ ਸੀ ਬਾਈ, ਕੋਕ ਤਾਂ ਇੱਕ ਵਾਰੀ ਪੀ ਲਿਆ ਸੀਗਾ, ਪਰ ਜੱਟਾਂ ਦਾ ਚਾਹ ਬਿਨਾਂ ਕਾਹਨੂੰ ਸਰਦਾਗਾ। ਮਿੱਠਾ ਤੇਜ਼ ਹੈ ਨਾ ਜੀ?
हाँ, मीठा तेज है और कम लगे तो तुसी शुगर पाउच और ऐड कर लेना।
ਠੀਕ ਹੈ ਜੀ, thank you.
ਚਾਹ ਪੀ ਲਓ ਤੁਸੀਂ।
ਮੋਟੇ ਹੋ ਜਾਣਗੇ।
ਮੋਟੇ ਹੋਏ।
ਆ ਮੇਰੀ ਗੱਲ ਸੁਣ, ਮੈਡਮ ਨੇ ਕਿਹਾ ਵੀ ਚਾਹ ਚਮਚੇ ਨਾਲ ਪੀਣੀ ਹੈਗੀ, ਚਮਚੇ ਤਾਂ ਦਿੱਤੇ ਆ ਨਾਲ, ਚਮਚੇ ਨਾਲ ਚਾਹ ਪੀਣੀ ਆ, ਪੀ ਲਾ।
ਕੀਤੀ ਸੱਪਾਂ ਨੇ ਸ਼ੂਗਰ ਪਾ ਲਿਆ। ਸੱਚੀ ਐ।
ਬਸ ਪੁੱਛ ਲਾ, ਹਾਂ, ਐਂ ਪੀਣੀ ਆ ਸਾਰੀ ਚਾਹ ਇਹ।
ਹੱਥ ਨੇ ਮੁੱਕੂ 5 ਵਜੇ ਚਾਹ ਫਿਰ ਤਾਂ।
ਹਰਪਾਲ, ਮੈਨੂੰ ਲੱਗਦਾ ਚੀਨੀ ਥੋੜੀ, ਖੰਡ ਥੋੜੀ ਜ਼ਿਆਦਾ ਹੀ ਤੇਜ਼ ਹੋ ਗਈ, ਮਹਿੰਗੀ ਹੋ ਗਈ ਖੰਡ ਥੋੜੀ ਜਿਹੀ ਜ਼ਿਆਦਾ। 105 ਰੁਪਈਆਂ ਦੇ ਦੋ ਕੱਪ ਦਿੱਤੇ ਆ। ਠੀਕ ਆ, ਉਹ ਵੈਸੇ ਜਿਹੜੇ ਹਿਸਾਬ ਨਾਲ ਜਗ੍ਹਾ ਦਾ ਉਸ ਹਿਸਾਬ ਨਾਲ ਠੀਕ ਆ, ਹਨਾ? ਜਗ੍ਹਾ ਜਗ੍ਹਾ ਦਾ ਮੁੱਲ ਆ ਬਾਈ। ਹੁਣ ਇੱਕ ਲਾਸਟ ਚੀਜ਼ ਰਹਿ ਗਈ ਬਾਈ ਦੇਖਣ ਵਾਲੀ, ਉਹ ਹੈਗੀ ਆ ਮੂਵੀ। ਮੂਵੀ ਤਾਂ ਕਿਹੜੀ ਪ੍ਰਭਾਸ ਦੀ ਚੱਲਣੀ ਹੈਗੀ, 2-4 ਮਿੰਟਾਂ ਦੀ ਹੋਊਗੀ, ਦੇਖਦੇ ਆ ਕੀ ਕੀ ਬਣਦਾ ਕੀ ਨਹੀਂ ਹੈਗਾ। ਚੱਲਦੇ ਆ ਅੰਦਰ। ਮੈਡਮ, ਸਾਨੂੰ ਪਹਿਲਾਂ ਭਾਈ ਦੋ, ਆਟੋ ਖੜਾ ਸਾਡਾ। ਮੂਵੀ ਹੋ ਗਈ ਸ਼ੁਰੂ ਬਾਈ। ਇਹ ਮੂਵੀ ਨਹੀਂ ਸੀ ਬਾਈ ਕੋਈ, ਉਹ ਹੁੰਦਾ ਨਾ ਜਿਹੜਾ ਸੀਟਾਂ ਤੇ ਬੈਠ ਕੇ ਗੇਮਿੰਗ ਜ਼ੋਨ 'ਚ ਮਤਲਬ ਕਿ ਡਰਾਉਣਾ ਜਿਹਾ ਹੁੰਦਾਗਾ, ਉਹ ਜੁਗਾੜ ਜਿਹਾ ਮਿੰਟ ਜਿਹਾ ਸੀਗਾ। ਜੇ ਮੈਂ ਸਹੀ ਮਾਇਨੇ 'ਚ ਦੱਸਾਂ ਵੀ ਇਹ ਚੀਜ਼ ਫੈਮਿਲੀ ਵਾਸਤੇ ਆ ਜਾਂ ਕੋਈ ਬੱਚਿਆਂ ਬੱਚਿਆਂ ਵਾਸਤੇ ਹੈਗਾਗਾ, ਤੇ ਸਾਨੂੰ ਤਾਂ ਕੋਈ ਐਡੀ ਵੀ ਬਾਹਲੀ ਕੋਈ ਖਾਸ ਚੀਜ਼ ਨਹੀਂ ਲੱਗੀ ਹੈਗੀ ਇਹ। ਤੇ ਬਾਕੀ ਆਉਣਾ ਤਾਂ ਇੱਛਾ ਕੀ ਹੈ ਨਾ, ਜੇ ਆਉਂਦਾ ਤਾਂ ਬੰਦਾ ਘੁੰਮ ਘੁੰਮ ਜਾਵੇ। ਸਹੀ ਗੱਲ ਆ, ਹੁਣ ਤਾਂ ਵੈਸੇ ਠੀਕ ਆ। ਤੁਸੀਂ ਐਗਜ਼ਿਟ ਕਰੋਗੇ ਬਾਈ ਤੇ ਥੱਲੇ ਬਾਹਰ ਜਾਣ ਵਾਸਤੇ ਤੋਂ ਬਾਅਦ ਇੱਥੋਂ ਕੁਝ ਵੀ ਜਵੈਲਰੀ ਜਵੂਲਰੀ ਲੈ ਸਕਦੇ ਹੋ ਕੋਈ, ਜੇ ਕਿਸੇ ਦਾ ਵਿਆਹ ਵੂ ਹੋਇਆ ਤਾਂ ਬਹੂ ਵਾਸਤੇ ਕਾਂਟੇ ਲੈ ਸਕਦੇ ਹੋ, ਸਾਡਾ ਤਾਂ ਹੈ ਨਹੀਂਗਾ। ਬਹੁਤ ਸੋਹਣੇ ਆ ਜਾ।
ਭਾਈ ਬੰਦ ਨਾ ਹੋਈ, ਬੰਦ ਹੋਈ।